ਜਿੰਨਾ ਚਿਰ ਅਸੀਂ ਆਪਣੇ ਗੁਰੂ ਦੀ ਦਿੱਤੇ ਹੋਏ ਸਿਧਾਂਤਾਂ 'ਤੇ ਕਾਇਮ ਹਾਂ, ਜਿੰਨਾ ਚਿਰ ਅਸੀਂ ਪਾਤਸ਼ਾਹ ਜੀ ਦੀ ਗੁਰਬਾਣੀ ਦੇ ਨਾਲ ਜੁੜੇ ਹੋਏ ਹਾਂ, ਤੇ ਸਾਡੇ ਮਨ ਦੇ ਵਿੱਚ ਆਨੰਦ ਹੈ, ਸਾਡੇ ਮਨ ਦੇ ਵਿੱਚ ਆਨੰਦ ਹੈ। ਪਰ ਜਦੋਂ ਹੀ ਅਸੀਂ ਉਸ ਮਾਲਕ ਤੋਂ ਦੂਰ ਹੁੰਨੇ ਹਾਂ, ਜਦੋਂ ਅਸੀਂ ਕਿਸੇ ਬੰਦੇ ਤੇ ਟੇਕ ਰੱਖਦੇ ਹਾਂ, ਤੇ ਸਤਿਗੁਰੂ ਜੀ ਕਹਿੰਦੇ ਫਿਰ ਬੰਦਾ ਗੁੰਮਰਾਹ ਹੋ ਜਾਂਦਾ, ਉੱਥੇ ਅਸੀਂ ਆਪਣਾ ਨੁਕਸਾਨ ਕਰਾਵਾਂਗੇ। ਤੇ ਅੱਜ ਦੇ ਸਮੇਂ ਦੇ ਵਿੱਚ ਆਪਾਂ ਵੇਖੀਏ ਕਿ ਅੱਜ ਸਾਡੀ ਕੌਮ ਜਿਹੜੀ ਹੈ ਉਹ ਗੁਰੂ ਦੇ ਸਿਧਾਂਤਾਂ ਤੋਂ ਮੁਨਕਰ ਹੋਈ ਪਈ ਹੈ, ਜਿਸ ਕਰਕੇ ਅੱਜ ਸਾਡੀ ਕੌਮ ਦੇ ਵਿੱਚ ਵੱਖੋ ਵੱਖਰੀਆਂ ਮਰਿਆਦਾਵਾਂ ਨੇ, ਵੱਖੋ ਵੱਖਰੇ ਸਿਧਾਂਤ ਨੇ। ਕੋਈ ਕਹਿ ਰਿਹਾ ਕਿ ਸਾਡੀ ਮਰਿਆਦਾ ਵਧੀਆ, ਕੋਈ ਕਹਿੰਦਾ ਸਾਡੀ ਮਰਿਆਦਾ ਵਧੀਆ। ਹਰ ਇੱਕ ਬੰਦਾ ਆਪਣੇ ਆਪ ਨੂੰ ਸਹੀ ਸਾਬਤ ਕਰਨਾ ਚਾਹੁੰਦਾ ਹੈ। ਪਰ ਵੇਖੋ, ਉੱਥੇ ਅਸੀਂ ਮਰਿਆਦਾਵਾਂ ਆਪੋ ਆਪਣੀਆਂ ਬਣਾ ਲਈਆਂ, ਪਰ ਜਿਹੜੀ ਗੁਰੂ ਦੀ ਮਰਿਆਦਾ ਹੈ, ਜਿਹੜੇ ਗੁਰੂ ਦੇ ਸਿਧਾਂਤ ਹਨ, ਉਹਨਾਂ ਦੇ ਨਾਲ ਅਸੀਂ ਟੁੱਟ ਚੁੱਕੇ ਹਾਂ। ਇਤਿਹਾਸ ਦੇ ਵਿੱਚ ਇੱਕ ਜ਼ਿਕਰ ਆਉਂਦਾ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਾਤਸ਼ਾਹ ਜੀ ਨੇ ਬੜੇ ਕੌਤਕ ਵਰਤਾਏ ਨੇ। ਸਿੱਖਾਂ ਨੂੰ ਬੇਅੰਤ ਕੌਤਕਾਂ ਦੇ ਨਾਲ ਪ੍ਰੈਕਟੀਕਲੀ ਰੂਪ ਦੇ ਵਿੱਚ ਕਰਕੇ ਵਿਖਾਇਆ ਤੇ ਸਿੱਖਾਂ ਨੂੰ ਸਮਝਾਇਆ। ਪਾਤਸ਼ਾਹ ਜੀ ਨੇ ਸਿੱਖਾਂ ਨੂੰ ਹੁਕਮ ਕੀਤਾ ਕਿ ਇੱਕ ਚੌਲਾਂ ਦਾ ਜਿਹੜਾ ਕੜਾਹਾ ਨਾ ਉਹ ਤਿਆਰ ਕੀਤਾ ਜਾਵੇ, ਇੱਕ ਮਿੱਠੇ ਚੌਲਾਂ ਦਾ ਕੜਾਹਾ ਤਿਆਰ ਕੀਤਾ ਜਾਵੇ। ਤੇ ਸਾਰਿਆਂ ਦੇ ਮਨ ਵਿੱਚ ਬੜਾ ਚਾਅ ਹੈ ਕਿ ਚੌਲ ਬਣਨਗੇ, ਸਾਰੇ ਜਾਣੇ ਚੌਲ ਛਕਾਂਗੇ। ਪਾਤਸ਼ਾਹ ਜੀ ਦੀ ਆਗਿਆ ਦੇ ਅਨੁਸਾਰ ਮਿੱਠੇ ਚੌਲਾਂ ਦਾ ਕੜਾਹਾ ਤਿਆਰ ਹੋਇਆ, ਬਣ ਗਿਆ। ਹੁਣ ਉਥੇ ਸਿੱਖਾਂ ਨੂੰ ਤੇ ਉਥੇ ਲੋਕਾਂ ਨੂੰ ਇਹ ਭੁਲੇਖਾ ਸੀ ਕਿ ਚੌਲਾਂ ਦਾ ਕੜਾਹਾ ਤਿਆਰ ਹੋਇਆ ਪਿਆ, ਹੁਣ ਪੰਗਤਾਂ ਲੱਗਣਗੀਆਂ ਤੇ ਅਸੀਂ ਬੈਠ ਕੇ ਸਾਰੇ ਆਰਾਮ ਨਾਲ ਛਕਾਂਗੇ। ਸੁਭਾਵਿਕ ਹੈ, ਕਿਉਂਕਿ ਜਦੋਂ ਕੋਈ ਚੀਜ਼ ਖਾਣ ਵਾਲੀ ਬਣਦੀ ਹੈ ਤੇ ਬੰਦੇ ਦੇ ਮਨ ਦੇ ਵਿੱਚ ਯਕੀਨਨ ਇਹ ਵਿਚਾਰ ਆਉਂਦੇ ਨੇ ਕਿ ਚੌਲ ਆਪਣੇ ਲਈ ਬਣ ਰਹੇ ਨੇ। ਕੋਈ ਵੀ ਖਾਣ ਵਾਲੀ ਚੀਜ਼ ਖਾਣ ਲਈ ਬਣਾਈ ਜਾਂਦੀ ਹੈ ਤੇ ਸੁਭਾਵਿਕ ਹੈ ਕਿ ਜਿਹੜੀ ਚੀਜ਼ ਖਾਣ ਲਈ ਬਣੀ ਉਹ ਖਾਧੀ ਜਾਏਗੀ। ਪਰ ਉਸ ਵੇਲੇ ਉੱਥੇ ਸਿੱਖ ਅਤੇ ਹੋਰ ਜਿਹੜੇ ਲੋਕ ਸਨ ਉਹ ਹੈਰਾਨ ਹੋ ਗਏ ਜਦੋਂ ਪਾਤਸ਼ਾਹ ਜੀ ਨੇ ਕਿਹਾ ਕਿ ਇਹਨਾਂ ਚੌਲਾਂ ਨੂੰ ਜ਼ਮੀਨ ਦੇ ਉੱਤੇ ਢੇਰੀ ਕਰ ਦਿੱਤਾ ਜਾਵੇ। ਇਹਨਾਂ ਚੌਲਾਂ ਨੂੰ, ਇਸ ਚੌਲਾਂ ਦੇ ਕੜਾਹੇ ਨੂੰ ਜ਼ਮੀਨ ਤੇ ਢੇਰੀ ਕਰ ਦਿਓ। ਸਾਰੇ ਸਿੱਖ ਬੜੇ ਹੈਰਾਨ ਕਿ ਅੱਜ ਕੀ ਪਾਤਸ਼ਾਹ ਜੀ ਸਿੱਖਿਆ ਦੇਣੀ ਚਾਹੁੰਦੇ ਨੇ, ਅੱਜ ਸਾਨੂੰ ਕੀ ਸਮਝਾਉਣਾ ਚਾਹੁੰਦੇ ਨੇ। ਸਿੱਖਾਂ ਨੇ ਗੁਰੂ ਦੀ ਆਗਿਆ ਅਨੁਸਾਰ, ਪਾਤਸ਼ਾਹ ਜੀ ਦੀ ਆਗਿਆ ਦੇ ਅਨੁਸਾਰ ਇਸੇ ਤਰ੍ਹਾਂ ਕੀਤਾ। ਚੌਲਾਂ ਦਾ ਕੜਾਹਾ ਜਿਹੜਾ ਸੀ ਇੱਕ ਉੱਚੇ ਥੜੇ ਦੇ ਉੱਤੇ ਢੇਰੀ ਕਰ ਦਿੱਤਾ। ਤੇ ਪਾਤਸ਼ਾਹ ਜੀ ਨੇ ਫਿਰ ਸਿੱਖਾਂ ਨੂੰ ਹੁਕਮ ਕੀਤਾ ਕਿ ਸਿੱਖੋ, ਹੁਣ ਤੁਸੀਂ ਅਵਾਰਾ ਕੁੱਤੇ ਨੇ ਜਿਹੜੇ ਆਸੇ-ਪਾਸੇ ਇਰਦ ਗਿਰਦ ਘੁੰਮਦੇ ਨੇ, ਉਹਨਾਂ ਨੂੰ ਲੈ ਕੇ ਆਓ। ਤੇ ਸਿੱਖਾਂ ਨੇ ਇੱਦਾਂ ਹੀ ਕੀਤਾ। ਜਿਹੜੇ ਅਨੰਦਪੁਰ ਸਾਹਿਬ ਦੀਆਂ ਗਲੀਆਂ ਦੇ ਵਿੱਚ ਅਵਾਰਾ ਕੁੱਤੇ ਤੁਰੇ ਫਿਰਦੇ ਸੀ, ਉਹਨਾਂ ਨੂੰ ਫੜ ਕੇ ਲੈ ਆਂਦਾ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਿਹਾ ਕਿ ਹੁਣ ਇਹਨਾਂ ਨੂੰ ਛੱਡ ਦਿਓ। ਜਦੋਂ ਉਹਨਾਂ ਨੂੰ ਛੱਡਿਆ ਚੌਲਾਂ ਦੇ ਕੋਲ, ਹੁਣ ਆਪਾਂ ਵੇਖੋ ਸਾਰੇ ਸਿਆਣੇ ਬੈਠੇ ਆ, ਕੀ ਹੁਣ ਉਹਨਾਂ ਕੁੱਤਿਆਂ ਨੇ ਚੌਲ ਖਾਧੇ ਹੋਣਗੇ? ਅਵਾਰਾ ਕੁੱਤੇ ਨੇ, ਉਹਨਾਂ ਤੇ ਕੋਈ ਰੂਲ ਲਾਗੂ ਨਹੀਂ ਹੈ। ਕੀ ਉਹਨਾਂ ਨੇ ਚੌਲ ਖਾਧੇ ਹੋਣਗੇ? ਉਹਨਾਂ ਨੇ ਚੌਲ ਨਹੀਂ ਖਾਧੇ, ਉਹ ਸਗੋਂ ਇੱਕ ਦੂਜੇ ਨੂੰ ਖਾਣ ਲੱਗ ਗਏ। ਉਹ ਕੋਈ ਚੌਲ ਨਾ ਖਾਵੇ, ਉਹ ਇੱਕ ਦੂਜੇ ਦੀ ਦੰਦੀਆਂ ਵੱਢੀ ਜਾਣ। ਤੇ ਸਾਰੇ ਸਿੱਖ ਉੱਥੇ ਹੱਸਣ ਲੱਗੇ, ਸਾਰੇ ਉਹਨਾਂ ਦੇ ਵੱਲ ਵੇਖਣ ਲੱਗੇ ਕਿ ਪਾਤਸ਼ਾਹ ਜੀ ਨੇ ਚੌਲ ਤਾਂ ਇਹਨਾਂ ਦੇ ਖਾਣ ਲਈ ਬਣਾਏ ਸਨ, ਪਰ ਕਿੱਡੇ ਮੂਰਖ ਨੇ ਇਹ, ਇਹ ਚੌਲ ਖਾਣ ਦੀ ਥਾਂ ਤੇ ਇਹ ਇੱਕ ਦੂਜੇ ਨੂੰ ਖਾ ਰਹੇ ਨੇ, ਇਹ ਇੱਕ ਦੂਜੇ ਦੇ ਦੰਦੀਆਂ ਵੱਢ ਰਹੇ ਨੇ। ਪਰ ਸਤਿਗੁਰੂ ਜੀ ਉਹਨਾਂ ਦੇ ਵੱਲ ਬੜੀ ਗੌਰ ਨਾਲ ਵੇਖਦੇ ਨੇ, ਬੜੀ ਉਹਨਾਂ ਨੂੰ ਧਿਆਨ ਦੇ ਨਾਲ ਵੇਖਦੇ ਨੇ। ਤੇ ਸਤਿਗੁਰੂ ਜੀ ਸਿੱਖਾਂ ਨੂੰ ਕਹਿੰਦੇ ਕਿ ਸਿੱਖੋ ਸਮਝੇ। ਜਦੋਂ ਕੋਈ ਵੀ ਪਾਤਸ਼ਾਹ ਜੀ ਨੇ ਸਿੱਖਿਆ ਦੇਣੀ ਹੁੰਦੀ ਸੀ ਨਾ ਕੌਤਕ ਵਰਤਾ ਕੇ, ਤੇ ਉਦੋਂ ਸਤਿਗੁਰੂ ਜੀ ਕਹਿੰਦੇ ਸਨ ਕਿ ਸਿੱਖੋ ਸਮਝੇ। ਸਿੱਖ ਕਹਿੰਦੇ, ਪਾਤਸ਼ਾਹ ਜੀ ਤੁਸੀਂ ਇਹਦੇ ਵਿੱਚੋਂ ਵੀ ਸਾਨੂੰ ਸਿੱਖਿਆ ਦੇਣੀ ਚਾਹੁੰਦੇ ਹੋ, ਇਹਦੇ ਵਿੱਚੋਂ ਵੀ ਤੁਸੀਂ ਸਾਨੂੰ ਸਮਝਾਉਣਾ ਚਾਹੁੰਦੇ ਹੋ, ਗਿਆਨ ਦੇਣਾ ਚਾਹੁੰਦੇ ਹੋ।
ਪਾਤਸ਼ਾਹ ਜੀ ਕਹਿੰਦੇ, ਹਾਂ। ਇਸ ਘਟਨਾ ਤੋਂ ਤੁਸੀਂ ਕੀ ਸਿੱਖਿਆ? ਸਿੱਖ ਸਾਰੇ ਗੁਰੂ ਦੇ ਪਿਆਰੇ ਪਾਤਸ਼ਾਹ ਜੀ ਕੋਲ ਹੱਥ ਜੋੜ ਕੇ ਸਿਰ ਨਿਵਾ ਕੇ ਖੜ੍ਹ ਗਏ, ਕਹਿੰਦੇ, ਸਤਿਗੁਰੂ ਜੀ, ਸਾਡੀ ਐਡੀ ਮੱਤ ਬੁੱਧ ਨਹੀਂ ਹੈ ਕਿ ਅਸੀਂ ਤੁਹਾਡੇ ਇਹਨਾਂ ਨਿਰਾਲੇ ਕੌਤਕਾਂ ਨੂੰ ਸਮਝ ਸਕੀਏ। ਕਿਰਪਾ ਕਰੋ, ਤੁਸੀਂ ਬਖਸ਼ਿਸ਼ ਕਰੋ, ਸਾਨੂੰ ਦੱਸੋ, ਸਮਝਾਓ, ਤੁਸੀਂ ਸਾਨੂੰ ਕੀ ਸਿੱਖਿਆ ਦੇਣੀ ਚਾਹੁੰਦੇ ਹੋ? ਉਸ ਵੇਲੇ ਪਾਤਸ਼ਾਹ ਜੀ ਨੇ ਜੋ ਸਿੱਖਾਂ ਨੂੰ ਉਪਦੇਸ਼ ਦਿੱਤਾ, ਸਤਿਗੁਰੂ ਜੀ ਕਹਿੰਦੇ ਕਿ ਸਿੱਖੋ, ਜਿੰਨਾ ਚਿਰ ਤੁਸੀਂ ਇਕੱਠੇ ਹੋ, ਤੁਸੀਂ ਗੁਰੂ ਦੇ ਦਿੱਤੇ ਮਰਿਆਦਾ ਦੇ ਵਿੱਚ ਹੋ, ਗੁਰੂ ਦੇ ਦਿੱਤੇ ਸਿਧਾਂਤਾਂ ਦੇ ਵਿੱਚ ਹੋ, ਓਨਾ ਚਿਰ ਸਭ ਠੀਕ ਹੈ। ਜਦੋਂ ਤੁਸੀਂ ਕਿਸੇ ਪਦਾਰਥਾਂ ਦੇ ਕਰਕੇ, ਕਿਸੇ ਸਵਾਰਥ ਦੇ ਕਰਕੇ ਇੱਕ ਦੂਜੇ ਦੇ ਨਾਲ ਖਹਿਬਾਜ਼ੀਆਂ ਕਰਨ ਲੱਗ ਗਏ, ਇੱਕ ਦੂਜੇ ਦੇ ਨਾਲ ਲੜਨ ਲੱਗ ਗਏ, ਤੇ ਤੁਹਾਡੀ ਹਾਲਤ ਵੀ ਕੁੱਤਿਆਂ ਵਾਲੀ ਹੋਣੀ ਹੈ। ਤੁਹਾਡਾ ਹਾਲ ਵੀ ਬਿਲਕੁਲ ਇਹਨਾਂ ਵਾਂਗੂ ਹੋਣਾ। ਉੱਥੇ ਤੁਹਾਨੂੰ ਕੋਈ ਨਹੀਂ ਮਾਰੇਗਾ। ਵੀ ਜੇ ਤੁਸੀਂ ਕਹੋ ਤੁਹਾਡੇ ਤੇ ਕੋਈ ਦੂਜਾ ਚੜ੍ਹ ਕੇ ਆਵੇਗਾ, ਤੁਹਾਨੂੰ ਕੁੱਟੇਗਾ, ਤੁਹਾਨੂੰ ਲਤਾੜੇਗਾ, ਨਹੀਂ। ਉੱਥੇ ਤੁਸੀਂ ਆਪਸ ਦੇ ਵਿੱਚ ਹੀ ਲੜ ਲੜ ਕੇ ਮਰ ਜਾਣਾ, ਜਦੋਂ ਤੁਸੀਂ ਗੁਰੂ ਦੇ ਸਿਧਾਂਤਾਂ ਤੋਂ, ਗੁਰੂ ਦੀ ਮਰਿਆਦਾ ਤੋਂ ਦੂਰ ਹੋ ਗਏ। ਪਰ ਅੱਜ ਵੇਖੋ ਸਾਡੀ ਹਾਲਤ ਕੀ ਹੈ। ਆਪਾਂ ਪਾਤਸ਼ਾਹ ਜੀ ਦਾ ਬਚਨ ਵਿਚਾਰ ਰਹੇ ਹਾਂ ਕਿ ਹਰ ਬਿਸਰਤ ਸਦਾ ਖੁਆਰੀ, ਕਿ ਬੰਦਾ ਤਾਂ ਚਲੋ ਖੁਆਰ ਹੁੰਦਾ ਜਦੋਂ ਬੰਦੇ ਨੇ ਉਸ ਮਾਲਕ ਦੇ ਰੱਬੀ ਗੁਣਾਂ ਨੂੰ ਵਿਸਾਰ ਦਿੱਤਾ, ਉਹ ਵਿਸ਼ਿਆਂ ਵਿਕਾਰਾਂ ਦੇ ਵਿੱਚ ਪੈ ਗਿਆ, ਨਸ਼ਿਆਂ ਦੇ ਵਿੱਚ ਪੈ ਗਿਆ, ਗਲਤ ਕਰਮਾਂ ਦੇ ਵਿੱਚ ਪੈ ਗਿਆ, ਕਰਮ ਕਾਂਡਾਂ ਦੇ ਵਿੱਚ ਪੈ ਗਿਆ, ਜਿਹਦੇ ਕਰਕੇ ਉਹ ਬੰਦਾ ਖੁਆਰ ਹੋ ਰਿਹਾ। ਪਰ ਵੱਡੀਆਂ ਵੱਡੀਆਂ ਕੌਮਾਂ ਜਦੋਂ ਇੱਕ ਦੂਜੇ ਦੇ ਨਾਲ ਈਰਖਾ ਕਰਨ ਲੱਗ ਜਾਣ, ਜਦੋਂ ਕਿਸੇ ਸਵਾਰਥ ਦੇ ਕਰਕੇ, ਚੌਧਰਾਂ ਦੇ ਕਰਕੇ ਇੱਕ ਦੂਜੇ ਦੇ ਨਾਲ ਖਹਿਬਾਜ਼ੀਆਂ ਚੱਲਣ ਲੱਗ ਜਾਣ, ਫਿਰ ਉਹ ਸਾਰੀ ਕੌਮ ਆਪਣੇ ਅੰਤ ਵਾਲੇ ਪਾਸੇ ਵਧਣ ਲੱਗ ਜਾਂਦੀ ਹੈ। ਹੁਣ ਆਪਾਂ ਵੇਖੋ ਸਿਧਾਂਤਾਂ ਤੋਂ ਕਿਵੇਂ ਦੂਰ ਹੋਏ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਾਣੀ ਕਹਿੰਦੀ ਹੈ ਕਿ ਜਾਣਹੁ ਜੋਤ ਨ ਪੂਛੋ ਜਾਤੀ, ਆਗੇ ਜਾਤ ਨ ਹੈ। ਪਾਤਸ਼ਾਹ ਜੀ ਨੇ ਵੇਖੋ ਕਿੱਡਾ ਵੱਡਾ ਉਪਰਾਲਾ ਕੀਤਾ, ਸਾਨੂੰ ਸਾਰਿਆਂ ਨੂੰ ਇੱਕ ਕੀਤਾ। ਹੁਣ ਸਿਆਣੇ ਆਮ ਤੌਰ ਤੇ ਗੱਲ ਕਹਿੰਦੇ ਵੀ ਏਕੇ ਦੇ ਵਿੱਚ ਹੀ ਬਲ ਹੁੰਦਾ। ਜਿੱਥੇ ਅਸੀਂ ਇੱਕ ਹਾਂ ਨਾ, ਉੱਥੇ ਸਾਨੂੰ ਕੋਈ ਨਹੀਂ ਹਰਾ ਸਕਦਾ। ਚਾਹੇ ਸਾਡੇ ਪਰਿਵਾਰ ਦੀ ਗੱਲ ਹੋਵੇ, ਚਾਹੇ ਸਾਡੇ ਸ਼ਰੀਕੇ ਕਬੀਲੇ ਦੀ, ਨਗਰ ਦੀ ਗੱਲ ਹੋਵੇ, ਜਦੋਂ ਅਸੀਂ ਏਕਤਾ ਦੇ ਸੂਤਰ ਦੇ ਵਿੱਚ ਪਰੋਏ ਆ ਨਾ, ਤੇ ਉੱਥੇ ਸਾਨੂੰ ਕੋਈ ਨਹੀਂ ਹਰਾ ਸਕਦਾ, ਉੱਥੇ ਸਾਡਾ ਕੋਈ ਨੁਕਸਾਨ ਨਹੀਂ ਕਰ ਸਕਦਾ। ਪਰ ਜਦੋਂ ਅਸੀਂ ਵੰਡੇ ਗਏ, ਚਾਹੇ ਉਹ ਪਰਿਵਾਰ ਵੰਡਿਆ ਜਾਵੇ, ਚਾਹੇ ਉਹ ਨਗਰ ਵੰਡਿਆ ਜਾਵੇ, ਚਾਹੇ ਉਹ ਦੇਸ਼ ਵੰਡਿਆ ਜਾਵੇ, ਜਦੋਂ ਵੰਡੀਆਂ ਪੈ ਗਈਆਂ ਬੰਦਾ ਖੁਆਰ ਹੀ ਹੋਏਗਾ। ਹੁਣ ਵੇਖੋ, ਪਾਤਸ਼ਾਹ ਜੀ ਨੇ 1699 ਦੀ ਵਿਸਾਖੀ ਖਾਲਸਾ ਪੰਥ ਦੀ ਸਾਜਨਾ ਕੀਤੀ ਤੇ ਉਸ ਵੇਲੇ ਖਾਲਸਾ ਸਮਾਜ ਬਣਾਇਆ, ਖਾਲਸਾ ਪੰਥ ਬਣਾਇਆ ਕਿ ਅੱਜ ਤੋਂ ਸਾਰੇ ਸਿੱਖ ਖਾਲਸਾ ਨੇ। ਖਾਲਸੇ ਦੇ ਹੁਣ ਵਿਦਵਾਨਾਂ ਨੇ ਵੇਖੋ ਦੋ ਅਰਥ ਕੀਤੇ ਨੇ। ਇੱਕ ਤਾਂ ਹੈ ਖਾਲਸ ਦਾ ਮਤਲਬ ਪਿਓਰ, ਜਿਹਦੇ ਵਿੱਚ ਕੋਈ ਵੀ ਮਿਲਾਵਟ ਨਹੀਂ ਹੁੰਦੀ, ਜਿਹੜਾ ਬਿਲਕੁਲ ਸ਼ੁੱਧ ਹੁੰਦਾ, ਉਸ ਨੂੰ ਖਾਲਸ ਕਿਹਾ ਜਾਂਦਾ। ਤੇ ਇੱਕ ਖਾਲਸ ਹੈ ਉਹ ਜ਼ਮੀਨ ਦੇ ਪਰਥਾਏ ਆਇਆ ਜਿਹੜੀ ਜ਼ਮੀਨ ਸਿੱਧੀ ਬਾਦਸ਼ਾਹ ਦੇ ਅਧਿਕਾਰ ਹੇਠ ਹੁੰਦੀ ਹੈ। ਉਹਦੇ ਵਿੱਚ ਕਿਸੇ ਚੌਧਰੀ ਦਾ, ਕਿਸੇ ਲੰਬੜਦਾਰ ਦਾ ਕੋਈ ਹੱਕ ਨਹੀਂ ਹੁੰਦਾ, ਉਹ ਸਿੱਧੀ ਬਾਦਸ਼ਾਹ ਦੀ ਜ਼ਮੀਨ ਹੁੰਦੀ ਹੈ। ਹੁਣ ਜਦੋਂ ਛੇਵੇਂ ਪਾਤਸ਼ਾਹ ਜੀ ਦੇ ਵੇਲੇ ਮਸੰਦਾਂ ਦੇ ਕਿਰਦਾਰ ਦੇ ਵਿੱਚ ਕਾਫੀ ਗਿਰਾਵਟ ਆ ਚੁੱਕੀ ਸੀ। ਮਸੰਦ ਜਿਹੜੇ ਸਨ ਉਹ ਸੰਗਤਾਂ ਦੇ ਵਿੱਚੋਂ ਦਸਵੰਧ ਇਕੱਠਾ ਕਰਕੇ ਲਿਆਉਂਦੇ ਸੀ ਤੇ ਗੁਰਦਰਬਾਰ ਦੇ ਵਿੱਚ ਜਮ੍ਹਾਂ ਕਰਵਾਉਂਦੇ ਸੀ। ਸਿੱਖੀ ਦਾ ਪ੍ਰਚਾਰ ਕਰਨਾ ਵੀ ਮਸੰਦਾਂ ਦੀ ਜ਼ਿੰਮੇਵਾਰੀ ਸੀ, ਪਰ ਸੰਗਤ ਨੇ ਇਹਨਾਂ ਦਾ ਬਹੁਤ ਸਤਿਕਾਰ ਕੀਤਾ, ਬਹੁਤ ਇਹਨਾਂ ਨੂੰ ਮਾਇਆ ਭੇਟ ਕੀਤੀ ਕਿ ਇਹ ਗੁਰੂ ਦਾ ਸੁਨੇਹਾ ਸਾਡੇ ਤੱਕ ਲੈ ਕੇ ਆਉਂਦੇ ਨੇ। ਪਰ ਇੰਨੀ ਸੋਭਾ, ਇੰਨੀ ਪਿਆਰ ਇਹਨਾਂ ਨੂੰ ਹਜ਼ਮ ਨਹੀਂ ਆਇਆ ਤੇ ਸਮੇਂ ਦੇ ਨਾਲ ਨਾਲ ਇਹਨਾਂ ਦੇ ਕਿਰਦਾਰ ਦੇ ਵਿੱਚ ਗਿਰਾਵਟ ਆਉਂਦੀ ਗਈ। ਇਹ ਸੰਗਤਾਂ ਦੇ ਨਾਲ ਦੁਰਵਿਵਹਾਰ ਕਰਨ ਲੱਗੇ, ਦਸਵੰਧ ਦੇ ਵਿੱਚ, ਦਸਵੰਧ ਦੀ ਮਾਇਆ ਦੇ ਵਿੱਚ ਹੇਰ ਫੇਰ ਕਰਨ ਲੱਗੇ ਤੇ ਪਾਤਸ਼ਾਹ ਜੀ ਦੇ ਕੋਲ ਸਮੇਂ-ਸਮੇਂ ਤੇ ਇਹਨਾਂ ਦੀਆਂ ਸ਼ਿਕਾਇਤਾਂ ਆਉਂਦੀਆਂ ਰਹੀਆਂ ਨੇ। ਤੇ ਉਸ ਵੇਲੇ 1699 ਦੀ ਵਿਸਾਖੀ ਵੇਲੇ ਪਾਤਸ਼ਾਹ ਜੀ ਨੇ ਇਹ ਐਲਾਨ ਕਰ ਦਿੱਤਾ ਕਿ ਅੱਜ ਤੋਂ ਸਿੱਖਾਂ ਦਾ ਸੰਬੰਧ ਜਿਹੜਾ ਹੈ ਉਹ ਸਿੱਧਾ ਗੁਰੂ ਨਾਲ ਹੈ।
ਸਿੱਖ ਤੇ ਗੁਰੂ ਦੇ ਵਿਚਕਾਰ ਕੋਈ ਤੀਜਾ ਨਹੀਂ ਹੋਏਗਾ, ਉਹਦਾ ਸੰਬੰਧ ਸਿੱਧਾ ਗੁਰੂ ਦੇ ਨਾਲ ਹੈ। ਸੰਗਤਾਂ ਨੇ ਦਸਵੰਧ ਸਿੱਧਾ ਆਪ ਆ ਕੇ ਗੁਰਦਰਬਾਰ ਦੇ ਵਿੱਚ ਜਮ੍ਹਾਂ ਕਰਾਉਣਾ। ਉਸ ਵੇਲੇ ਪਾਤਸ਼ਾਹ ਜੀ ਨੇ ਮਸੰਦ ਪ੍ਰਥਾ ਖਤਮ ਕੀਤੀ ਤੇ ਜਿਹੜੀ ਖਾਲਸਾ ਪੰਥ ਹੈ, ਜਿਹੜੇ ਸਿੱਖ ਕੌਮ ਸੀ, ਉਸ ਵੇਲੇ ਉਸ ਨੂੰ ਖਾਲਸਾ ਦਾ ਨਾਮ ਦਿੱਤਾ, ਭਾਵ ਕਿ ਇਹ ਹੁਣ ਸਿੱਧੇ ਗੁਰੂ ਦੇ ਅਧਿਕਾਰ ਹੇਠ ਨੇ, ਦੂਜੀ ਧਿਰ ਇਹਦੇ ਤੇ ਕੋਈ ਕਾਬਜ਼ ਨਹੀਂ ਹੋ ਸਕਦੀ। ਪਰ ਅੱਜ ਵੇਖੋ, ਪਾਤਸ਼ਾਹ ਜੀ ਨੇ ਉਹ ਸਾਰਾ ਕੁਝ ਇੱਕ ਕੀਤਾ, ਪਰ ਅੱਜ ਅਸੀਂ ਖੁਆਰ ਹੋ ਰਹੇ ਹਾਂ। ਕਿਉਂ? ਕਿਉਂਕਿ ਅਸੀਂ ਵੰਡੇ ਗਏ, ਅਸੀਂ ਜ਼ਾਤਾਂ ਪਾਤਾਂ 'ਚ ਵੰਡੇ ਗਏ, ਅਸੀਂ ਵੱਖੋ ਵੱਖਰੀਆਂ ਜਥੇਬੰਦੀਆਂ ਨੇ ਆਪੋ ਆਪਣੀ ਮਰਿਆਦਾ ਪ੍ਰਚਲਿਤ ਕੀਤੀ ਤੇ ਆਪੋ ਆਪਣੀ ਮਰਿਆਦਾ ਦੇ ਅਨੁਸਾਰ ਅੰਮ੍ਰਿਤ ਵੀ ਤਿਆਰ ਕੀਤੇ। ਵੇਖੋ, ਅੰਮ੍ਰਿਤ ਆਪੋ ਆਪਣੀ ਮਰਿਆਦਾ ਦੇ ਅਨੁਸਾਰ ਤਿਆਰ ਕੀਤੇ ਨੇ, ਆਪੋ ਆਪਣੀ ਮਰਿਆਦਾ ਅਨੁਸਾਰ। ਹੁਣ ਕੋਈ ਕਹਿੰਦਾ ਕਿ ਸਾਡੇ ਅੰਮ੍ਰਿਤ ਦੇ ਵਿੱਚ ਜ਼ਿਆਦਾ ਤਾਕਤ ਹੈ, ਕੋਈ ਕਹਿੰਦਾ ਸਾਡਾ ਅੰਮ੍ਰਿਤ ਵਧੀਆ ਹੈ। ਪਰ ਵੇਖੋ, ਕਮਾਲ ਦੀ ਗੱਲ ਇਹ ਹੈ ਕਿ ਅੱਜ ਅੰਮ੍ਰਿਤ ਜਥੇਬੰਦੀਆਂ ਦੇ, ਸੰਪਰਦਾਵਾਂ ਦੇ ਹੋ ਕੇ ਰਹਿ ਗਏ। ਅੱਜ ਅੰਮ੍ਰਿਤ ਗੁਰੂ ਦਾ ਨਹੀਂ ਰਿਹਾ, ਅੱਜ ਅੰਮ੍ਰਿਤ ਗੁਰੂ ਦਾ ਨਹੀਂ ਰਿਹਾ। ਤੇ ਬਹੁਤ ਸਾਰੀਆਂ ਇਦਾਂ ਦੀਆਂ ਸੰਸਥਾਵਾਂ ਨੇ ਜਿਨ੍ਹਾਂ ਨੇ ਅੰਮ੍ਰਿਤ ਦੀਆਂ ਵੈਰਾਈਟੀਆਂ ਬਣਾਈਆਂ ਨੇ, ਕਿਸਮਾਂ ਬਣਾਈਆਂ ਨੇ, ਅੰਮ੍ਰਿਤ ਤਿਆਰ ਕਰਦੇ ਨੇ ਉਹ। ਜਿਹੜਾ ਖੰਡੇ ਦਾ ਅੰਮ੍ਰਿਤ ਹੈ ਉਹ ਭਾਈਆਂ ਵਾਸਤੇ ਹੈ ਤੇ ਜਿਹੜਾ ਕਿਰਪਾਨ ਵਾਲਾ ਅੰਮ੍ਰਿਤ ਹੈ ਉਹ ਬੀਬੀਆਂ ਵਾਸਤੇ ਹੈ, ਤੇ ਜਿਹੜਾ ਬਚ ਗਿਆ ਉਹ ਫਿਰ ਨੀਵੀਂ ਜਾਤ ਵਾਲੇ ਚੌਥੇ ਪੌੜੇ ਵਾਲੇ ਛਕਣਗੇ। ਪਰ ਇਦਾਂ ਦਾ ਕੋਈ ਇਤਿਹਾਸਕਾਰ ਨਹੀਂ ਹੈ ਜਿਹੜਾ ਇਹ ਗੱਲ ਦੱਸ ਸਕੇ ਜਾਂ ਸਾਬਤ ਕਰ ਸਕੇ ਵੀ ਕੀ 1699 ਦੀ ਵਿਸਾਖੀ ਵੇਲੇ ਵੀ ਇਦਾਂ ਹੋਇਆ ਸੀ? ਕੀ 1699 ਦੀ ਵਿਸਾਖੀ ਵੇਲੇ ਵੀ ਇੰਨੇ ਹੀ ਅੰਮ੍ਰਿਤ ਤਿਆਰ ਹੋਏ ਸੀ? ਅੱਜ ਸਾਡੀ ਖੁਆਰੀ ਦਾ ਕਾਰਨ ਇਹੀ ਹੈ ਨਹੀਂ, ਅੱਜ ਸਾਡੀ ਕੌਮ ਵੰਡੀ ਗਈ। ਤੇ ਪਾਤਸ਼ਾਹ ਜੀ ਕਹਿੰਦੇ ਬਿਲਕੁਲ ਸਾਡੀ ਹਾਲਤ ਉਹੀ ਘਟਨਾ ਜਿਹੜੀ ਸਤਿਗੁਰੂ ਜੀ ਨੇ ਉਹ ਕੌਤਕ ਵਰਤਾ ਕੇ ਸਾਨੂੰ ਸੇਧ ਦਿੱਤੀ ਸੀ ਕਿ ਜੇ ਇਦਾਂ ਹੀ ਵੰਡੇ ਰਹੇ ਤੇ ਤੁਹਾਡੀ ਹਾਲਤ ਵੀ ਬਿਲਕੁਲ ਇਸੇ ਤਰ੍ਹਾਂ ਹੀ ਹੋਣੀ ਹੈ, ਆਪਸ ਦੇ ਵਿੱਚ ਲੜਦੇ ਰਹੋਗੇ, ਖੁਆਰ ਹੁੰਦੇ ਰਹੋਗੇ। ਤੇ ਜਿੱਦੇ ਤੁਸੀਂ ਇੱਕ ਹੋ ਗਏ, ਜਿੱਦੇ ਤੁਸੀਂ ਇਕੱਠੇ ਹੋ ਕੇ ਏਕਤਾ ਦੇ ਸੂਤਰ ਦੇ ਵਿੱਚ ਪਰੋਏ ਗਏ, ਉਹਦੇ ਤੁਸੀਂ ਤਕੜੇ ਆ, ਤੁਹਾਨੂੰ ਕੋਈ ਨਹੀਂ ਹਰਾ ਸਕਦਾ, ਉਹਦੇ ਤੁਹਾਨੂੰ ਕੋਈ ਮਾਤ ਨਹੀਂ ਦੇ ਸਕਦਾ। ਹਰ ਬਿਸਰਤ।